ਜੀ ਸਰ, ਦੱਸ ਦਿਓ ਜਿਹੜਾ।
ਜਿਵੇਂ ਤੁਹਾਨੂੰ ਪਤਾ ਹੈ ਕਿ ਹਲਕਾ ਦੀਨਾਨਗਰ ਦੇ ਵਿੱਚ ਸੜਕਾਂ ਦੀ ਬਹੁਤ ਬੁਰੀ ਹਾਲਤ ਹੋ ਚੁੱਕੀ ਸੀ ਔਰ ਲੋਕਾਂ ਨੂੰ ਲੰਘਣਾ ਬਹੁਤ ਮੁਸ਼ਕਲ ਸੀ। ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਜਿੱਥੇ ਵਿਕਾਸ ਦੇ ਕੰਮਾਂ ਦੇ ਵਿੱਚ ਬਹੁਤ ਤੇਜ਼ੀ ਨਾਲ ਹਨੇਰੀ ਲਿਆ ਰਹੇ ਨੇ, ਉੱਥੇ ਸੜਕਾਂ ਵੱਲ ਵੀ ਪੂਰੀ ਤੇਜ਼ੀ ਨਾਲ ਉਹਨਾਂ ਦੀ ਰਿਪੇਅਰ ਕੀਤੀ ਜਾ ਰਹੀ ਹੈ। ਸੋ ਅੱਜ ਇਸ ਵੇਲੇ ਅਸੀਂ ਪਨਿਆੜ ਤੋਂ APK road ਨੂੰ, GT road ਨੂੰ ਜਿਹੜੀ ਰੋਡ ਜਾਂਦੀ ਹੈ, ਇਹ ਰੋਡ ਔਰ ਇਸ ਦੇ ਨਾਲ ਪਲੱਸ ਇੱਕ ਰੋਡ ਜਿਹੜੀ ਗੁਰੂ ਰਵਿਦਾਸ ਮੰਦਿਰ ਤੋਂ ਲੈ ਕੇ ਔਰ ਜਿਹੜੀ ਡਾਲਾ ਰੋਡ ਤੋਂ ਆਉਂਦੇ ਆਇਆ ਮੁੜ ਦੁਬਾਰਾ ਰੋਡ ਨੂੰ ਆਉਂਦੀ ਹੈ, ਇਸ ਦੋ ਸੜਕਾਂ ਇਕੱਠੀਆਂ ਦਾ ਉਦਘਾਟਨ ਹੈ ਇਸ ਵੇਲੇ। ਸੋ ਕੁੱਲ ਜਿਹੜੀ ਸੜਕ ਹੈ ਇਹ 1 ਕਿਲੋਮੀਟਰ ਦੇ ਕਰੀਬ ਇੱਕ ਹੈ ਔਰ 400 ਮੀਟਰ ਦੇ ਕਰੀਬ ਇੱਕ ਹੈ। ਕੁੱਲ ਮਿਲਾ ਕੇ ਇਸ ਰੋਡ ਦੇ ਉੱਤੇ 41,47,000 ਰੁਪਏ ਜਿਹੜਾ ਨਾ ਉਹ ਖਰਚਾ ਆਣਾ ਔਰ ਬਹੁਤ ਵਧੀਆ ਜਿਹੜੀ ਰੋਡ ਬਣਾ ਕੇ ਦਿੱਤੀ ਹੈ। ਜਿਹੜੀ ਪਿੰਡ ਦੇ ਵਿੱਚ ਫਿਰਨੀ ਹੈ ਬਾਹਰਲੀ, ਉਹਨੂੰ ਇੰਟਰਲੌਕ ਟਾਇਲ ਦੀ ਬਣਾ ਕੇ ਦਿੱਤਾ ਜਾਣਾ। ਸੋ ਸਰਕਾਰ ਤੇਜ਼ੀ ਦੇ ਨਾਲ ਲੋਕਾਂ ਦੀ ਜੋ ਚਾਹਤ ਸੀ ਕਿ ਸਾਡੀਆਂ ਸੜਕਾਂ ਦੀ ਰਿਪੇਅਰ ਕੀਤੀ ਜਾਵੇ ਔਰ ਬਹੁਤ ਤੇਜ਼ੀ ਨਾਲ ਤੁਸੀਂ ਦੇਖ ਰਹੇ ਹੋ, ਜਿਸ ਰੋਡ ਤੇ ਖੜੇ ਅਸੀਂ ਉਹਦਾ ਸੜਕ ਦਾ ਵੀ ਬਹੁਤ ਬੁਰੀ ਹਾਲਤ ਸੀ। ਸੋ ਮੈਂ ਜਲਦੀ ਜਿਹੜਾ ਰੋਡ ਹੈ ਇਹ ਬਣਾ ਕੇ ਲੋਕਾਂ ਦੇ ਸਪੁਰਦ ਕੀਤਾ ਜਾਏਗਾ ਔਰ ਲੋਕ ਵੀ ਖੁਸ਼ ਨੇ ਕਿ ਵਿਕਾਸ ਦੇ ਕੰਮ ਬੜੀ ਤੇਜ਼ੀ ਨਾਲ ਸ਼ੁਰੂ ਹੋ ਰਹੇ ਨੇ। ਸਾਡੇ ਨਾਲ ਬਿੰਦੂ ਸਾਡਾ ਵਰਿੰਦਰ ਸਿੰਘ, ਸਾਡਾ ਪਨਿਆੜ ਦਾ ਸਰਪੰਚ, ਉਹ ਵੀ ਖੜਾ ਹੈ। ਦੱਸੋ ਜੀ ਵਰਿੰਦਰ ਜੀ, ਬੋਲੋ।